ਸੈਲਾਨੀ ਸੈਰਗਾਹ ਕਰਨ ਵਾਸਤੇ ਕਸ਼ਮੀਰ ਦੇ ਵਿੱਚ ਆਏ ਸੀ। ਜਿਹੜਾ ਕਸ਼ਮੀਰ ਦਾ ਮੁਸਲਮਾਨ ਹੈ, ਉਹ ਵੀ ਪਾਕਿਸਤਾਨ ਦੀਆਂ ਹਰਕਤਾਂ ਤੋਂ ਤੰਗ ਆ ਚੁੱਕਾ ਹੈ। ਇਹ ਪਹਿਲੀ ਵਾਰ ਹੋਇਆ ਹੈ ਕਿ ਦੇਸ਼ ਦਾ ਮੁਸਲਮਾਨ ਭਾਈਚਾਰਾ ਵੀ ਦੂਸਰੇ ਭਾਈਚਾਰਾ ਵਾਂਗ ਪਾਕਿਸਤਾਨ ਦਾ ਵਿਰੋਧ। ਬਾਜ ਆ ਜਾ, ਜਿਹੜੀ ਕਿ ਭਾਰਤ ਸਰਕਾਰ ਆ, ਅੱਜ ਸਾਰੇ ਦੇਸ਼ ਦੀਆਂ ਆਪੋਜੀਸ਼ਨ ਪਾਰਟੀਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਪਿੱਠ ਤੇ ਖੜੀਆਂ ਨੇ ਕਿ ਜੋ ਵੀ ਤੁਸੀਂ ਫੈਸਲਾ ਕਰੋਗੇ, ਸਾਨੂੰ ਸਾਰਿਆਂ ਨੂੰ ਪ੍ਰਵਾਨ ਆ, ਲੇਕਿਨ ਪਾਕਿਸਤਾਨ ਨੂੰ ਐਸਾ ਸਬਕ ਸਿਖਾ ਦਿਓ ਕਿ ਅੱਗੇ ਤੋਂ ਭਾਰਤ ਦੇ ਵਿੱਚ ਇਹੋ ਜਿਹੀਆਂ ਹਰਕਤਾਂ ਕਰਨ ਦੀ ਇੱਧਰ ਮੂੰਹ ਨਾ ਕਰ ਸਕੇ। ਨੌਜਵਾਨ ਜਿਹੜੇ ਸੀ ਉਹ ਸ਼ਹੀਦ ਹੋ ਗਏ, ਲੇਕਿਨ ਫਿਰ ਭਾਰਤ ਦੇਸ਼ ਦੀ ਸਰਕਾਰ ਨੇ, ਸ੍ਰੀ ਨਰਿੰਦਰ ਮੋਦੀ ਦੀ ਸਰਕਾਰ ਨੇ ਫਿਰ ਉੱਥੇ ਪਾਕਿਸਤਾਨ ਦੇ ਜਿਹੜੇ ਅੱਤਵਾਦੀ ਟਿਕਾਣੇ ਸੀ, ਫਿਰ ਉੱਥੇ ਹਮਲਾ ਕੀਤਾ ਤਾਂ ਪਾਕਿਸਤਾਨ ਦੀਆਂ ਚੀਕਾਂ ਨਿਕਲੀਆਂ ਤੇ ਪਾਕਿਸਤਾਨ ਨੇ ਰੋ ਰੋ ਕੇ ਦੂਸਰੇ ਵਰਲਡ ਦੇ ਦੇਸ਼ਾਂ ਨੂੰ ਦੱਸਿਆ ਕਿ ਦੇਸ਼ ਤੇ ਭਾਰਤ ਦੇਸ਼ ਨੇ ਆਪਣੀਆਂ ਫੌਜਾਂ ਭੇਜ ਕੇ ਸਾਡੇ ਦੇਸ਼ ਦੇ ਵਿੱਚ ਹਮਲਾ ਕੀਤਾ ਹੈ। ਜਿਹੜੇ ਕਿ ਦਹਿਸ਼ਤਗਰਦੀ ਦੇ ਟਿਕਾਣੇ ਸੀ, ਜਿੱਥੇ ਟ੍ਰੇਨਿੰਗਾਂ ਦਿੰਦੇ ਸੀ, ਉਹ ਨਰਿੰਦਰ ਮੋਦੀ ਜੀ ਦੀ ਸਰਕਾਰ ਨੇ ਉਹ ਸਾਰੇ ਤਬਾਹ ਕਰਕੇ ਰੱਖ। ਲੇਕਿਨ ਪਾਕਿਸਤਾਨ ਆਪਣੀਆਂ ਸ਼ਰਾਰਤਾਂ ਤੋਂ ਬਾਜ ਨਹੀਂ ਆ ਰਿਹਾ। ਇਹਨੇ ਇੱਕ ਵਾਰ, ਇਹ ਪਹਿਲੀ ਵਾਰ ਨਹੀਂ ਕੀਤਾ ਕਿ ਜਿਹੜਾ ਕੁਲਗਾਮ ਦੇ ਵਿੱਚ ਇਹ ਸੈਲਾਨੀਆਂ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਮਾਰ ਕੇ ਛੱਬੀ ਉਹਨਾਂ ਸੈਲਾਨੀਆਂ ਨੂੰ ਜਿਹੜੇ ਸੈਰਗਾਹ ਕਰਨ ਲਈ ਕਸ਼ਮੀਰ ਦੇ ਵਿੱਚ ਗਏ ਸੀ ਆਪਣੇ ਪਰਿਵਾਰਾਂ ਦੇ ਨਾਲ, ਤੇ ਉਹਨਾਂ ਨੂੰ ਮੌਤ ਦੇ ਘਾਟ।
ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇਕ ਖਾਸ ਮੁਲਾਕਾਤ ਲੈ ਕੇ, ਅਤੇ ਸਾਡੇ ਨਾਲ ਇਸ ਵਾਰ ਮੌਜੂਦ ਹਨ ਪੰਜਾਬ ਸਮਾਲ ਇੰਡਸਟਰੀ ਭਾਰਤ ਸਰਕਾਰ ਦੇ ਚੇਅਰਮੈਨ ਅਤੇ ਭਾਜਪਾ ਦੇ ਸੀਨੀਅਰ ਆਗੂ ਸਰਦਾਰ ਇੰਦਰਜੀਤ ਸਿੰਘ ਜੀ ਬਾਸਰਕੇ। ਇਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਕੁਝ ਖਾਸ ਮੁੱਦਿਆਂ ਦੇ ਸੰਬੰਧ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਸਰਕੇ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਬਾਸਰਕੇ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ ਸਭ?
ਹਾਂਜੀ ਹਾਂਜੀ, ਠੀਕ ਠਾਕ।
ਬਾਸਰਕੇ ਸਾਹਿਬ, ਸਾਡੇ ਜਿਹੜੇ ਸੈਲਾਨੀ ਜੰਮੂ ਕਸ਼ਮੀਰ ਵਿੱਚ ਗਏ ਸੀ, ਉਹਨਾਂ ਤੇ ਹਮਲੇ ਕੀਤੇ ਪਹਿਲਗਾਮ ਦੇ ਵਿੱਚ, ਉਹਦੇ ਬਾਰੇ ਆਪਾਂ ਕੀ ਕਹਿਣਾ ਚਾਹਾਂਗੇ?
ਪਾਕਿਸਤਾਨ ਜਦੋਂ ਦੀ ਦੇਸ਼ ਦੀ ਵੰਡ ਹੋਈ ਆ, ਹਿੰਦੁਸਤਾਨ ਤੇ ਪਾਕਿਸਤਾਨ ਹੋਂਦ ਵਿੱਚ ਆਇਆ ਹੈ, ਪਾਕਿਸਤਾਨ ਨੇ ਹਮੇਸ਼ਾ ਹੀ ਭਾਰਤ ਸਰਕਾਰ ਦੇ ਨਾਲ, ਭਾਰਤ ਦੇਸ਼ ਦੇ ਨਾਲ ਉਹ ਚੁੰਝਾਂ ਲੜਾਉਂਦਾ ਰਿਹਾ।
ਚੁੰਝਾਂ ਮਾਰਦਾ ਰਿਹਾ, ਭਾਰਤ ਦੇਸ਼ ਨੂੰ ਪਰੇਸ਼ਾਨ ਕਰਦਾ ਰਿਹਾ, ਲੇਕਿਨ ਉਹਦੀਆਂ ਇਹ ਚੁੰਝਾਂ ਨੇ ਉਹਨੂੰ ਬਹੁਤ ਵੱਡਾ ਨੁਕਸਾਨ ਪਹੁੰਚਾਇਆ। ਉਹਨਾਂ ਦੀਆਂ ਸ਼ਰਾਰਤਾਂ ਕਰਕੇ ਚਾਰ ਵਾਰ ਜੰਗਾਂ ਹੋਈਆਂ ਭਾਰਤ ਤੇ ਪਾਕਿਸਤਾਨ ਦੀਆਂ, ਜਿਹਦੇ ਵਿੱਚ ਪਾਕਿਸਤਾਨ ਨੂੰ ਚਾਰੇ ਵਾਰ ਹੀ ਜੰਗਾਂ ਦੇ ਵਿੱਚ ਮੂੰਹ ਦੀ ਖਾਣੀ ਪਈ। ਇੱਕ ਵਾਰੀ ਤੇ ਇਸ ਤਰ੍ਹਾਂ ਵੀ ਹੋਇਆ ਕਿ ਬੰਗਲਾਦੇਸ਼ ਪਾਕਿਸਤਾਨ ਤੋਂ ਅਲੱਗ ਹੋਇਆ ਭਾਰਤ ਦੇਸ਼ ਦੀ ਮਦਦ ਦੇ ਨਾਲ, ਜਦੋਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਵਰਗੀ ਸ੍ਰੀਮਤੀ ਇੰਦਰਾ ਗਾਂਧੀ ਜੀ ਸਨ, ਤਾਂ ਉਹਨਾਂ ਨੇ ਆਪਣੇ ਦੇਸ਼ ਦੀਆਂ ਫੌਜਾਂ ਭੇਜ ਕੇ ਬੰਗਲਾਦੇਸ਼ ਨੂੰ ਆਜ਼ਾਦ ਕਰਾਇਆ, ਜਿਹਦੇ ਵਿੱਚ ਤਰਾਨਵੇਂ ਹਜ਼ਾਰ ਪਾਕਿਸਤਾਨੀ ਫੌਜੀ ਜਿਹੜੇ ਕਿ ਭਾਰਤੀ ਫੌਜ ਨੇ ਕੈਦ ਕਰ ਲਏ, ਬਾਹਾਂ ਖੜੀਆਂ ਕਰਵਾ ਦਿੱਤੀਆਂ, ਹਥਿਆਰ ਸੁਟਾ ਦਿੱਤੇ, ਗ੍ਰਿਫਤਾਰ ਕਰ ਲਏ।
ਹਾਂਜੀ
ਲੇਕਿਨ ਪਾਕਿਸਤਾਨ ਨੂੰ ਫਿਰ ਨਾ ਅਕਲ ਆਈ ਕਿ ਭਾਰਤ ਦੇਸ਼ ਦੇ ਨਾਲ ਟੱਕਰ ਲੈਣ ਦੇ ਨਾਲ ਹਮੇਸ਼ਾ ਪਾਕਿਸਤਾਨ ਘਾਟੇ ਦਾ ਸੌਦਾ ਰਿਹਾ ਹੈ ਕਿ ਉਹ ਇਹੋ ਜਿਹੀਆਂ ਸ਼ਰਾਰਤਾਂ ਤੋਂ ਬਾਜ਼ ਆਵੇ। ਪਰ ਬਾਜ਼ ਉਸਨੇ ਕੀ ਆਉਣਾ ਸੀ? ਉਹ ਤੇ ਬੰਗਲਾਦੇਸ਼ ਦਾ ਬਦਲਾ ਲੈਣ ਲਈ ਹਿੰਦੁਸਤਾਨ ਦੇ ਸਰਹੱਦੀ ਸੂਬੇ ਪੰਜਾਬ ਨੂੰ ਭਾਰਤ ਦੇਸ਼ ਨਾਲੋਂ ਤੋੜਨ ਲਈ ਉਸਨੇ ਬਹੁਤ ਵੱਡੇ ਯਤਨ ਕੀਤੇ ਔਰ ਪੰਜਾਬ ਦੇ ਵਿੱਚ ਦਹਿਸ਼ਤਗਰਦੀ ਦਾ ਮਾਹੌਲ ਪੈਦਾ ਕਰਨ ਲਈ ਉਹਨੇ ਆਪਣੇ ਪਾਕਿਸਤਾਨ ਦੇ ਵਿੱਚ ਦਹਿਸ਼ਤਗਰਦਾਂ ਨੂੰ ਟ੍ਰੇਨਿੰਗਾਂ ਦਿੱਤੀਆਂ ਤਾਂ ਕਿ ਭਾਰਤ ਦੇਸ਼ ਦੇ ਕੋਲੋਂ ਬੰਗਲਾਦੇਸ਼ ਦਾ ਬਦਲਾ ਲਿਆ ਜਾ ਸਕੇ। ਲੇਕਿਨ ਉਹ ਬਦਲਾ ਤੇ ਨਹੀਂ ਲੈ ਸਕਿਆ, ਲੇਕਿਨ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਜਦੋਂ ਕਿ ਉੱਥੇ ਹਥਿਆਰਾਂ ਦੇ ਨਾਲ ਉਸਨੇ ਗੁਪਤ ਅਟੈਕ ਕਰਾਏ, ਹਿੰਦੂਆਂ ਸਿੱਖਾਂ ਨੂੰ ਲੜਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ, ਜਿਹਦੇ ਵਿੱਚ ਪੰਜਾਬ ਦੇ ਵਿੱਚ ਪੱਚੀ ਹਜ਼ਾਰ ਮਨੁੱਖਤਾ ਦਾ ਖੂਨ ਡੁੱਲਿਆ। ਲੇਕਿਨ ਪਾਕਿਸਤਾਨ ਨੂੰ ਇਸ ਮਸਲੇ ਤੇ ਵੀ ਮੂੰਹ ਦੀ ਖਾਣੀ ਪਈ। ਤਾਂ ਫਿਰ ਉਸਨੇ ਵੇਖਿਆ ਕਿ ਅਸੀਂ ਇਨ ਭਾਰਤ ਦੇਸ਼ ਦੇ ਕੋਲੋਂ ਹਥਿਆਰਾਂ ਦੇ ਨਾਲ ਨਹੀਂ ਮਸਲਾ ਹੱਲ ਕਰ ਸਕਦੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਲਈ। ਫਿਰ ਉਹਨੇ ਨਸ਼ਿਆਂ ਦਾ ਦੌਰ ਚਲਾਇਆ। ਪਾਕਿਸਤਾਨ ਦੇ ਵਿੱਚੋਂ ਬਹੁਤ ਵੱਡੇ ਪੱਧਰ ਤੇ ਨਸ਼ੇ ਪੰਜਾਬ ਦੇ ਵਿੱਚ ਭੇਜੇ ਤਾਂ ਕਿ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਦਿੱਤਾ ਜਾਵੇ ਤੇ ਪੰਜਾਬ ਦੀ ਜਵਾਨੀ ਦੇਸ਼ ਦੀ ਸੁਰੱਖਿਆ, ਜਿਹੜੀ ਕਿ ਪੰਜਾਬ ਦੀ ਦੀ ਜਵਾਨੀ ਜਿਹੜੀ ਆ ਉਹ ਦੇਸ਼ ਦੀਆਂ ਸਰਹੱਦਾਂ ਤੇ ਰਾਖੀ ਕਰਨ ਲਈ ਦੁਸ਼ਮਣ ਦੇ ਦੰਦ ਖੱਟੇ ਕਰਦੀਆਂ ਰਹੀਆਂ ਨੇ, ਤਾਂ ਉਸਨੇ ਇਹ ਸੋਚਿਆ ਕਿ ਇਹਨਾਂ ਨੌਜਵਾਨਾਂ ਨੂੰ ਨਸ਼ਿਆਂ ਦੇ ਵਿੱਚ ਗਾਲ ਦਿੱਤਾ ਜਾਵੇ ਤੇ ਪਾਕਿਸਤਾਨ ਜਿਹੜਾ ਉਹ ਉੱਚੀਆਂ ਪਲਾਂਘਾਂ ਪੁੱਟੇ। ਲੇਕਿਨ ਉਹ ਪਲਾਂਘਾਂ ਤੇ ਕੀ ਪੁੱਟਣੀਆਂ ਸੀ?
ਹੂੰ
ਜਦੋਂ ਇਹਦੇ ਵਿੱਚ ਵੀ ਇਸ ਨੂੰ ਮੂੰਹ ਦੀ ਖਾਣੀ ਪਈ ਤਾਂ ਫਿਰ ਉਹਨੇ ਜੰਮੂ ਕਸ਼ਮੀਰ ਵਾਲੇ ਪਾਸੇ ਵੀ ਰੁਖ ਕਰ ਲਿਆ। ਉੱਥੇ ਵੀ ਟ੍ਰੇਨਿੰਗਾਂ ਦੇ ਦੇ ਕੇ ਅੱਤਵਾਦੀਆਂ ਨੂੰ ਉੱਥੇ ਜੰਮੂ ਕਸ਼ਮੀਰ ਦੇ ਵਿੱਚ ਭੇਜਦਾ ਰਿਹਾ, ਜਿੱਥੇ ਕਦੀ ਗੋਲੀ ਦਿਨੇ ਚੱਲਦੀ ਰਹੀ, ਕਦੀ ਰਾਤ ਚੱਲਦੀ ਰਹੀ ਤੇ ਉੱਥੇ ਜਿਹੜੇ ਹਿੰਦੂ ਸੀ ਉਹਨਾਂ ਨੂੰ ਖਾਸ ਕਰਕੇ ਜੰਮੂ ਕਸ਼ਮੀਰ ਦੇ ਵਿੱਚ ਨਿਸ਼ਾਨਾ ਬਣਾਇਆ ਗਿਆ, ਜਿਹਦੇ ਵਿੱਚ ਉਹ ਕਾਮਯਾਬ ਤੇ ਨਹੀਂ ਹੋਏ, ਲੇਕਿਨ ਪਾਕਿਸਤਾਨ ਆਪਣੀਆਂ ਸ਼ਰਾਰਤਾਂ ਤੋਂ ਬਾਜ ਨਹੀਂ ਆ ਰਿਹਾ।
ਹੂੰ
ਇਹਨੇ ਇੱਕ ਵਾਰ ਇਹ ਪਹਿਲੀ ਵਾਰ ਨਹੀਂ ਕੀਤਾ ਕਿ ਜਿਹੜਾ ਕੁਲਗਾਮ ਦੇ ਵਿੱਚ ਇਹ ਸੈਲਾਨੀਆਂ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਮਾਰ ਕੇ ਛੱਬੀ ਉਹਨਾਂ ਸੈਲਾਨੀਆਂ ਨੂੰ ਜਿਹੜੇ ਸੈਰਗਾਹ ਕਰਨ ਲਈ ਕਸ਼ਮੀਰ ਦੇ ਵਿੱਚ ਗਏ ਸੀ ਆਪਣੇ ਪਰਿਵਾਰਾਂ ਦੇ ਨਾਲ, ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਪਹਿਲੀ ਵਾਰ ਨਹੀਂ ਹੋਇਆ। ਪਾਕਿਸਤਾਨ ਨੇ ਸਮੇਂ-ਸਮੇਂ ਦੇ ਅਨੁਸਾਰ ਭਾਰਤ ਦੇਸ਼ ਦੇ ਵਿੱਚ ਹਮੇਸ਼ਾ ਹੀ ਬੰਬ ਵੀ ਚਲਾਏ ਔਰ ਹੋਟਲਾਂ ਤੇ ਬੰਬ ਵੀ ਚਲਾਏ, ਰੇਲਾਂ 'ਤੇ ਵੀ ਬੰਬ ਚਲਾਏ, ਜਿੱਥੇ ਸੈਂਕੜੇ ਲੋਕਾਂ ਨੂੰ ਮਾਰਿਆ ਗਿਆ। ਔਰ ਪਿੱਛੇ ਵੀਹ ਸੌ ਉੱਨੀ ਦੇ ਵਿੱਚ ਪੁਲਵਾਮਾ ਦੇ ਵਿੱਚ ਸੀਆਰਪੀ ਦੇ ਜਾ ਰਹੇ ਕਾਫਲੇ ਦੇ ਉੱਤੇ ਇੱਕ ਬਹੁਤ ਵੱਡਾ ਇਹਨਾਂ ਨੇ ਬਰੂਦ ਦੇ ਨਾਲ ਹਮਲਾ ਕੀਤਾ ਕਾਫਲੇ ਤੇ, ਜਿਹਦੇ ਵਿੱਚ ਚਾਲੀ ਸੀਆਰਪੀ ਦੇ ਨੌਜਵਾਨ ਜਿਹੜੇ ਸੀ ਉਹ ਸ਼ਹੀਦ ਹੋ ਗਏ।
ਹੂੰ
ਲੇਕਿਨ ਫਿਰ ਭਾਰਤ ਦੇਸ਼ ਦੀ ਸਰਕਾਰ ਨੇ, ਸ੍ਰੀ ਨਰਿੰਦਰ ਮੋਦੀ ਦੀ ਸਰਕਾਰ ਨੇ ਫਿਰ ਉੱਥੇ ਪਾਕਿਸਤਾਨ ਦੇ ਜਿਹੜੇ ਅੱਤਵਾਦੀ ਟਿਕਾਣੇ ਸੀ ਫਿਰ ਉੱਥੇ ਹਮਲਾ ਕੀਤਾ ਤਾਂ ਪਾਕਿਸਤਾਨ ਦੀਆਂ ਚੀਕਾਂ ਨਿਕਲੀਆਂ ਤੇ ਪਾਕਿਸਤਾਨ ਨੇ ਰੋ ਰੋ ਕੇ ਦੂਸਰੇ ਵਰਲਡ ਦੇ ਦੇਸ਼ਾਂ ਨੂੰ ਦੱਸਿਆ ਕਿ ਦੇਸ਼ ਤੇ ਭਾਰਤ ਦੇਸ਼ ਨੇ ਆਪਣੀਆਂ ਫੌਜਾਂ ਭੇਜ ਕੇ ਸਾਡੇ ਦੇਸ਼ ਦੇ ਵਿੱਚ ਹਮਲਾ ਕੀਤਾ ਹੈ। ਜਿਹੜੇ ਕਿ ਦਹਿਸ਼ਤਗਰਦੀ ਦੇ ਟਿਕਾਣੇ ਸੀ, ਜਿੱਥੇ ਟ੍ਰੇਨਿੰਗਾਂ ਦਿੰਦੇ ਸੀ, ਉਹ ਨਰਿੰਦਰ ਮੋਦੀ ਜੀ ਦੀ ਸਰਕਾਰ ਨੇ ਉਹ ਸਾਰੇ ਤਬਾਹ ਕਰਕੇ ਰੱਖ ਦਿੱਤੇ। ਲੇਕਿਨ ਇਹ ਸਮੇਂ-ਸਮੇਂ ਦੇ ਅਨੁਸਾਰ ਨਹੀਂ ਟਲਿਆ ਪਾਕਿਸਤਾਨ।
ਹਾਂਜੀ,
ਲੇਕਿਨ ਪਾਕਿਸਤਾਨ ਨੂੰ ਹੁਣ ਐਸਾ ਮੂੰਹ ਤੋੜਵਾਂ ਜਵਾਬ ਦੇਣਾ ਪਵੇਗਾ ਜਿਹੜਾ ਕਿ ਪਾਕਿਸਤਾਨ ਯਾਦ ਕਰੇ ਕਿ ਮੈਨੂੰ ਭਾਰਤ ਦੇ ਨਾਲ ਹਮੇਸ਼ਾ ਹੀ ਨੁਕਸਾਨ ਹੁੰਦਾ ਹੈ ਟੱਕਰ ਲੈਣ ਦਾ, ਤੇ ਮੈਂ ਪੁਰ ਅਮਨ ਸ਼ਾਂਤੀ ਦੇ ਨਾਲ ਆਪ ਵੀ ਰਵਾਂ ਔਰ ਗੁਆਂਢੀ ਦੇਸ਼ ਨੂੰ ਵੀ ਰਹਿਣ ਦੇਵਾਂ।
ਬਿਲਕੁਲ। ਬਾਸਰਕੇ ਸਾਹਿਬ, ਹੁਣੇ ਤੁਸੀਂ ਕਿਹਾ ਕਿ ਇਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ। ਇਸੇ ਸਬੰਧ ਵਿੱਚ ਸਰਦਾਰ ਨਰਿੰਦਰ ਸਿੰਘ ਮੋਦੀ ਸਾਡੇ ਪ੍ਰਧਾਨ ਮੰਤਰੀ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਇਹਦੀ ਜਿਹੜੀ ਸੋਚ ਤੋਂ ਵੱਧ ਇਹਨੂੰ ਜਿਹੜੀਆਂ ਸਜ਼ਾਵਾਂ ਦਿੱਤੀਆਂ ਜਾਣਗੀਆਂ। ਇਹ ਕੀ ਵਾਕਈ ਇਸ ਤਰ੍ਹਾਂ ਹੋਵੇਗਾ ਜੀ?
ਬਿਲਕੁਲ, ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਕਹਿਣੀ ਤੇ ਕਥਨੀ ਦੇ ਪਰਪੱਕ ਨੇ। ਜੋ ਉਹ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਨੇ। ਉਹ ਪਾਕਿਸਤਾਨ ਜਿਹਦਾ ਪ੍ਰਧਾਨ ਮੰਤਰੀ ਜ਼ੁਲਫਕਾਰ ਅਲੀ ਭੁੱਟੋ ਹੋਇਆ ਕਰਦਾ ਸੀ, ਜਿਸ ਨੂੰ ਫੌਜ ਨੇ ਪਾਰ ਪਾਕਿਸਤਾਨੀ ਫੌਜ ਨੇ ਫਾਂਸੀ ਤੇ ਚਾੜ੍ਹ ਦਿੱਤਾ ਸੀ, ਉਸ ਨੇ ਉੱਨੀ ਸੌ ਬਹੱਤਰ ਦੇ ਵਿੱਚ ਕਿਹਾ ਸੀ ਕਿ ਪਾਕ ਭਾਰਤ ਦੇਸ਼ ਤੇ ਇੰਨੇ ਕੱਟ ਲਾਵਾਂਗੇ, ਇੰਨੇ ਫੱਟ ਲਾਵਾਂਗੇ ਕਿ ਉਹ ਹਮੇਸ਼ਾ ਫੱਟਾਂ ਦੇ ਵਿੱਚ ਤੜਫਦਾ ਰਹੇਗਾ।
ਹੂੰ
ਲੇਕਿਨ ਉਸੇ ਪਾਲਿਸੀਆਂ ਤੇ ਉਸੇ ਨੀਤੀਆਂ ਦੇ ਉੱਤੇ ਜਿਹੜੀ ਪਾਕਿਸਤਾਨ ਦੀ ਫੌਜ ਆ, ਉਹ ਉਹਨਾਂ ਨੀਤੀਆਂ ਪਾਲਿਸੀਆਂ ਤੇ ਚੱਲ ਰਹੀ ਆ ਤੇ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੀ। ਲੇਕਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਹੜੇ ਕਿ ਬਹੁਤ ਸੂਝਵਾਨ, ਬੜੇ ਲਾਇਕ, ਬੜੇ ਨਿਡਰ ਤੇ ਬੜੇ ਦਲੇਰ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਜੇ ਕਹਿਤਾ ਪਾਕਿਸਤਾਨ ਨੂੰ ਸਬਕ ਸਿਖਾਵਾਂਗੇ, ਉਹ ਵੱਧ ਤੋਂ ਵੱਧ ਸਿਖਾਉਣਗੇ ਔਰ ਇਹਨਾਂ ਨੂੰ ਪਾਕਿਸਤਾਨ ਨੂੰ ਨਾਨੀ ਯਾਦ ਕਰਾ ਦੇਣਗੇ ਕਿ ਭਾਰਤ ਦੇਸ਼ ਦੇ ਨਾਲ ਕਿਵੇਂ ਇਹੋ ਜਿਹੇ ਸ਼ਰਾਰਤਾਂ ਕਰਕੇ ਉੱਥੇ ਖੂਨ ਦੀ ਹੋਲੀ ਖੇਡੀ ਜਾ ਸਕਦੀ ਹੈ।
ਬਿਲਕੁਲ ਜੀ ਬਾਸਰਕੇ ਸਾਹਿਬ, ਵੇਖਣ ਚ ਆਇਆ ਕਿ ਕਸ਼ਮੀਰ ਐਰਕਾਂ ਪਹਿਲੀ ਵਾਰ ਬੰਦ ਹੋਇਆ ਤੇ ਪਹਿਲੀ ਵਾਰ ਉਹਨਾਂ ਨੇ ਅੰਗੇਜ਼ ਅੱਤਵਾਦ ਦੇ ਅੰਗੇਸਟ ਕਦਮ ਚੁੱਕਿਆ ਹੈ।
ਦੇਖੋ, ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਹਮੇਸ਼ਾ ਬਾਜ਼ ਨਹੀਂ ਆਇਆ, ਲੇਕਿਨ ਜਿਹੜਾ ਇਹ ਕਾਂਡ ਵਾਪਰਿਆ ਪਹਿਲਗਾਮ ਦੇ ਵਿੱਚ, ਜਿਹੜੇ ਸੈਲਾਨੀ ਸੈਰਗਾਹ ਕਰਨ ਵਾਸਤੇ ਕਸ਼ਮੀਰ ਦੇ ਵਿੱਚ ਆਏ ਸੀ, ਜਿਹੜਾ ਕਸ਼ਮੀਰ ਦਾ ਮੁਸਲਮਾਨ ਹੈ ਉਹ ਵੀ ਪਾਕਿਸਤਾਨ ਦੀਆਂ ਹਰਕਤਾਂ ਤੋਂ ਤੰਗ ਆ ਚੁੱਕਾ ਹੈ। ਇਹ ਪਹਿਲੀ ਵਾਰ ਹੋਇਆ ਹੈ ਕਿ ਦੇਸ਼ ਦਾ ਮੁਸਲਮਾਨ ਭਾਈਚਾਰਾ ਵੀ ਦੂਸਰੇ ਭਾਈਚਾਰਾ ਵਾਂਗ ਪਾਕਿਸਤਾਨ ਦਾ ਵਿਰੋਧ ਕਰ ਰਿਹਾ ਹੈ ਕਿ ਪਾਕਿਸਤਾਨ ਦੀਆਂ ਹਰਕਤਾਂ ਠੀਕ ਨਹੀਂ, ਪਾਕਿਸਤਾਨ ਨੂੰ ਆਪਣੇ ਆਪ ਤੇ ਕਾਬੂ ਰੱਖਣਾ ਚਾਹੀਦਾ ਹੈ। ਇਹ ਜਿਹੜੀ ਖੂਨ ਦੀ ਹੋਲੀ ਦਹਿਸ਼ਤਗਰਦਾਂ ਨੂੰ ਟ੍ਰੇਨਿੰਗ ਦੇ ਕੇ ਭਾਰਤ ਦੇ ਵਿੱਚ ਭੇਜ ਕੇ ਭਾਰਤ ਦੇ ਵਿੱਚ ਸ਼ਰਾਰਤਾਂ ਕਰੀਆਂ ਜਾ ਰਹੀਆਂ ਨੇ, ਇਹ ਗਲਤ ਨੇ। ਪੂਰਾ ਹਿੰਦੂ ਹਿੰਦੂ ਹੀ ਨਹੀਂ, ਸਿੱਖ ਹੀ ਨਹੀਂ, ਈਸਾਈ ਨਹੀਂ, ਹਿੰਦੁਸਤਾਨ ਦਾ ਮੁਸਲਮਾਨ ਵਰਗ ਵੀ ਅੱਜ ਪਾਕਿਸਤਾਨ ਨੂੰ ਚੈਲੰਜ ਕਰ ਰਿਹਾ ਹੈ ਕਿ ਜੇ ਤੂੰ ਨਾ ਬਾਜ਼ ਆਇਓ ਤਾਂ ਫਿਰ ਭਾਰਤ ਜਿਸ ਤਰ੍ਹਾਂ ਪਹਿਲਾਂ ਚਾਰ ਜੰਗਾਂ ਦੇ ਵਿੱਚ ਤੈਨੂੰ ਸਬਕ ਸਿਖਾਇਆ ਹੈ, ਉਸੇ ਤਰ੍ਹਾਂ ਫਿਰ ਤੈਨੂੰ ਸਬਕ ਸਿਖਾਉਣਗੇ ਤਾਂ ਕਿ ਤੇਰਾ ਮਲੀਆ ਮੇਟ ਕਰਕੇ ਰੱਖ ਦੇਣਗੇ। ਇਸ ਲਈ ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ, ਬਾਜ਼ ਆ ਜਾ। ਜਿਹੜੀ ਕਿ ਭਾਰਤ ਸਰਕਾਰ ਆ, ਅੱਜ ਸਾਰੇ ਦੇਸ਼ ਦੀਆਂ ਆਪੋਜੀਸ਼ਨ ਪਾਰਟੀਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਪਿੱਠ ਤੇ ਖੜੀਆਂ ਨੇ ਕਿ ਜੋ ਵੀ ਤੁਸੀਂ ਫੈਸਲਾ ਕਰੋਗੇ ਸਾਨੂੰ ਸਾਰਿਆਂ ਨੂੰ ਪ੍ਰਵਾਨ ਆ, ਲੇਕਿਨ ਪਾਕਿਸਤਾਨ ਨੂੰ ਐਸਾ ਸਬਕ ਸਿਖਾ ਦਿਓ ਕਿ ਅੱਗੇ ਤੋਂ ਭਾਰਤ ਦੇ ਵਿੱਚ ਇਹੋ ਜਿਹੀਆਂ ਹਰਕਤਾਂ ਕਰਨ ਲਈ ਇੱਧਰ ਮੂੰਹ ਨਾ ਕਰ ਸਕੇ।
ਬਿਲਕੁਲ ਜੀ, ਠੀਕ ਹੈ ਜੀ ਬਾਸਰਕੇ ਸਾਹਿਬ।
Thank you ਜੀ। ਮੈਂ ਧੰਨਵਾਦ ਕਰਦਾ ਹਾਂ Wattan Di Mitti ਚੈਨਲ ਦਾ, ਸਰਦਾਰ ਜਸਵਿੰਦਰ ਸਿੰਘ ਜੀ ਸੰਧੂ ਜੀ ਤੁਹਾਡਾ। ਤੁਸੀਂ ਹਮੇਸ਼ਾ ਹੀ ਜਦੋਂ ਵੀ ਕੋਈ ਦੇਸ਼ ਤੇ ਭੀੜ ਬਣੀ ਹੈ ਤਾਂ ਤੁਸੀਂ ਅੱਗੇ ਹੋ ਕੇ ਸਾਰੀ ਜਾਣਕਾਰੀ ਜਿਹੜੀ ਦੇਸ਼ ਵਾਸੀਆਂ ਨੂੰ ਦਿੱਤੀ ਹੈ, ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਜਿਹੜੇ ਭਾਰਤੀ ਰਹਿ ਰਹੇ ਨੇ ਉਹਨਾਂ ਨੂੰ ਨਿੱਕੀ ਨਿੱਕੀ ਗੱਲ ਦੀਆਂ ਖਬਰਾਂ ਦੇ ਕੇ ਤੁਸੀਂ ਉਹਨਾਂ ਨੂੰ ਆਪਣੇ ਦੇਸ਼ ਦੀ ਜਾਣਕਾਰੀ ਦੇ ਰਹੇ ਜੇ। ਤੁਹਾਡਾ ਬਹੁਤ ਬਹੁਤ ਧੰਨਵਾਦ।